ਲਓ ਜੀ, ਇਹ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਿਰਫ ਇੱਕ ਇਹ ਐਂਟਰਟੇਨਮੈਂਟ ਆ ਤੇ ਫੈਮਿਲੀ 'ਚ ਮਜ਼ਾਕ ਆ। ਤੇ ਦੂਜੀ ਗੱਲ ਇਹ, ਮਤਲਬ ਦੁਨੀਆ ਨੂੰ ਅਸੀਂ ਇਹ ਸੇਧ ਦੇਣਾ ਚਾਹੁੰਦੇ ਹਾਂ ਕਿ ਇਸ ਚੀਜ਼ ਨਾਲ ਸਾਡੇ ਘਰਾਂ ਦੇ ਘਰ ਖਰਾਬ ਹੁੰਦੇ, ਸਾਡੀ ਸਿਹਤ ਖਰਾਬ ਹੁੰਦੀ ਹੈ। ਇਸ ਚੀਜ਼ ਤੋਂ ਦੂਰ ਰਹੋ, ਅਵੋਇਡ ਕਰੋ। ਤੇ ਸਾਨੂੰ ਇਹ ਕਿਸੇ ਦਾ ਮੈਸੇਜ ਆਇਆ ਸੀ ਕਿ ਭਾਜੀ ਤੁਸੀਂ ਇਸ ਚੀਜ਼ ਵੱਲ ਵੀ ਚੀਜ਼ ਮਤਲਬ ਕੋਈ ਇਦਾਂ ਦਾ ਬਲੌਗ ਬਣਾਓ ਜਿਹੜੀ ਸੇਧ ਮਿਲੇ ਸਾਰਿਆਂ ਨੂੰ।
ਲਓ ਜੀ, ਬਹੁਤ ਦਿਨਾਂ ਤੋਂ ਬਿਮਾਰ ਸੀਗੇ ਤੇ ਅੱਜ ਆਪਾਂ ਲੱਗੇ ਆ ਪ੍ਰੈਂਕ ਕਰਨ। ਤੇ ਗੋਪੀ ਨੂੰ ਮੈਂ ਸਿਖਾਲ ਦਿੱਤਾ ਹੈ, ਮੈਂ ਕਿਹਾ ਵੀ ਤੂੰ ਪੀ ਦਾਰੂ, ਬੋਤਲ ਦੇ ਵਿੱਚ ਪਾਣੀ ਪਾਤਾ ਸੁਦਾ ਹੀ। ਤੇ ਗੋਪੀ ਨੂੰ ਬਿਠਾ ਕੇ ਆ ਗਿਆ ਮੈਂ ਤੂੜੀ ਵਾਲੇ ਅੰਦਰ, ਨਾਲ ਹੈਗਾ ਗੋਗੀ ਤੇ ਮੰਮੀ ਬੈਠੀ ਆ ਕੈਮਰਿਆਂ ਮੂਹਰੇ। ਤੇ ਮੈਂ ਮੰਮੀ ਨੂੰ ਕਹਿਣਾ, ਮੰਮੀ ਵੀ ਕੈਮਰਿਆਂ 'ਚ ਦੇਖ ਵੀ ਗੋਪੀ ਮੈਨੂੰ ਲੱਗਦਾ ਵੀ ਦਾਰੂ ਪੀਂਦਾ ਪਿਆ। ਤੇ ਆਪਾਂ ਅੱਧਾ ਦਾ ਪ੍ਰੈਂਕ ਕਰਨ ਲੱਗੇ ਅੱਜ ਹਨਾ ਗੋਪੀ ਦੇ ਨਾਲ। ਗੋਪੀ ਨੂੰ ਤਾਂ ਪਤਾ ਆ ਕਿ ਪ੍ਰੈਂਕ ਕਰਨ ਲੱਗੇ ਆ, ਮੰਮੀ ਨੂੰ ਨਹੀਂ ਪਤਾ ਪ੍ਰੈਂਕ ਕਰਨ ਲੱਗੇ ਮੰਮੀ ਨੂੰ।
ਤੇ ਮੰਮੀ ਨੂੰ ਨਹੀਂ ਪਤਾ ਬਸ।
ਤੇ ਮੰਮੀ ਨੂੰ ਮੈਂ ਕਹਿਣਾ ਲੱਗਾ ਆ ਵੀ ਗੋਪੀ ਦਾਰੂ ਪੀਣ ਵੀ ਆ ਜਾ, ਮੰਮੀ ਨੂੰ ਕਹਿਣਾ ਹੁਣ ਆ ਜਾ।
ਤੇ ਗੋਪੀ ਦੇ ਜਿਹੜੇ ਛਿੱਤਰ ਪੈਰਨੇ।
ਥੋੜੀ ਜਿਹੀ ਸਿਹਤ ਸੂਤ ਦੀ ਡਾਊਨ ਹੋ ਗਈ ਆ ਤੇ ਹੌਲੀ ਹੌਲੀ ਹੁਣ ਉੱਠਾਂਗੇ, ਕੋਈ ਗੱਲ ਨਹੀਂ ਹਨਾ।
ਕੋਈ ਨਹੀਂ, ਹੋ ਜਾਣਾ ਸਹੀ।
ਉਹ ਕਿੱਥੇ ਆ?
ਹਾਂਜੀ ਅੰਮਾ ਜੀ।
ਗੋਪੀ ਕਿੱਥੇ ਆ?
ਗੋਪੀ ਇੱਥੇ ਹੀ ਕੀ ਹੋਇਆ, ਕਿਤੇ ਵੀ ਨਹੀਂ ਗਿਆ।
ਨਾ, ਮੈਂ ਕਿਹਾ 10 ਬਾਅਦ ਚੱਲੇ ਆ।
ਗੱਲ ਅੱਧਾ ਆ ਅੰਮਾ, ਦੱਸ ਤਾਂ ਦਿੰਨਾ ਆ।
ਕੀ ਕੀ ਹੋਇਆ?
ਦਿਲ ਤਾਂ ਨਹੀਂ ਕਰਦਾ, ਕਦੀ ਸੋਚਿਆ ਨਹੀਂ ਸੀਗਾ ਤੇਰਾ ਮੁੰਡਾ ਏਦਾਂ ਕਰੂਗਾ। ਪਰ
ਕੀ ਕੀਤਾ ਉਹਨੇ?
ਹਜੇ ਤਾਂ ਉਦਾਂ ਵੀ ਗੱਲ ਘਰੇ ਹੀ ਆ।
ਨੇ ਕੀ ਕੀਤਾ ਉਹਨੇ?
ਯਾਰ ਚੱਕਰ ਪਤਾ ਕੀ ਆ ਅੰਮਾ, ਉਹ ਹੈਗਾ
ਮੈਨੂੰ ਗੋਪੀ ਬਾਰੇ ਨਹੀਂ ਕੁਛ ਕਹਿਣਾ ਤੂੰ। ਗੋਪੀ ਮੇਰਾ ਇਦਾਂ ਦੀ ਕੋਈ ਹਰਕਤ ਕਰ ਨਹੀਂ ਸਕਦਾ ਕੋਈ ਵੀ।
ਮੈਂ ਤੁਹਾਨੂੰ ਅੱਖੀ ਦਿਖਾ ਦੇਣਾ ਸਾਰਾ ਕੁਝ।
ਕੀ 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 ਦੇਖਾਂ?
ਆਹ ਦੇਖ, ਆਹ ਕੀ ਕਰਦਾ ਦੇਖ ਲੈ, ਆਹ ਦਾਰੂ ਪੀਣ ਲੱਗਾ ਆ।
ਕੀ ਕਰਦਾ? ਉਹ ਚੱਲ ਚੱਲ ਕੰਮ ਕਰ ਆਪਣਾ।
ਆਹ ਦੇਖ ਲੈ, ਕੈਮਰੇ ਦੇਖ ਲੈ, ਆਹ ਦਾਰੂ ਪੀਣ ਲੱਗਾ ਆ ਕੈਮਰਿਆਂ 'ਚ।
ਕਿੱਥੇ ਆ?
ਆਹ ਦੇਖ ਲੈ, ਲੈ ਆਹ ਲੈ ਫੜ।
ਮੈਂ ਉੱਥੇ ਦੇਖ ਲਾਂਗੀ ਆ।
ਆਉਂਦੇ ਹਵੇਲੀ। ਮੇਰੀ ਗੱਲ ਸੁਣ ਲਾ ਅੰਮਾ, ਮੇਰਾ ਨਾਂ ਨਾ ਆਵੇ, ਠੀਕ ਆ?
ਹਾਂ ਹਾਂ
ਤੈਨੂੰ ਮੇਰੇ ਸਿਰ ਦੀ ਸਹੁੰ। ਉਹ ਮੈਨੂੰ ਪਤਾ ਕਹਿੰਦਾ ਨਾ ਮੇਰਾ ਮਾਮਾ ਮੇਰਾ ਵਿਆਹ ਹੋਣ ਦਿੰਦਾ।
ਹਾਂ। ਨਾ ਮਾਮਾ ਕਿਸੇ ਨੂੰ ਕੀ ਕਹਿੰਦਾ ਆ?
ਗੱਲ ਤਾਂ ਸੁਣ, ਕਹਿੰਦਾ ਬਾਥਰੂਮ ਪਿੱਛੇ ਕੁੜੀ ਛੱਡ ਗਈ, ਬਾਥਰੂਮ ਪਿੱਛੇ ਰਿਸ਼ਤਾ ਮੁੜ ਗਿਆ। ਮੈਂ ਤੈਨੂੰ ਇਹ ਕਹਿੰਦਾ ਮੇਰਾ ਨਾਂ ਨਾ ਲਈ ਅੰਮਾ, ਮੈਂ ਤੈਨੂੰ ਦੱਸਣ ਆਇਆ। ਆਪਾਂ ਲਾਉਣੀ ਸੀਗੀ ਹੈ, ਹਾਂ ਹਵੇਲੀ ਬੈਠਾ, ਠੀਕ ਹੈ।
ਹੈਗਾ ਕਿੱਥੇ? ਹਵੇਲੀ ਆ? ਹਵੇਲੀ ਆ।
ਤੂੜੀ ਵਾਲੇ ਕਮਰੇ 'ਚ ਬੈਠਾ ਵਾ।
ਚੱਲ ਤੁਰ ਆਇਆ ਦਿਖਾ ਦੇਣਾ।
ਜੇ ਨਾ ਪੀਂਦਾ ਹੋਇਆ ਮੈਂ ਤੇਰਾ ਥੱਪੜ ਬਹੁਤ ਮਾਰਨੇ ਆ।
ਜੇ ਪੀਂਦਾ ਹੋਇਆ ਫਿਰ ਉਹਦੇ ਕਿੰਨੀਆਂ ਸਿੱਟੂਗੇ?
ਉਹਦੇ ਤਾਂ ਖੈਰ ਹੀ ਕੋਈ ਨਹੀਂ ਜਿੰਨੀਆਂ ਵੱਜਣੀਆਂ ਉਹਦੇ ਫੇਰ।
ਚੱਲ ਚੱਲ ਫਿਰ ਤੁਰ
ਤੈਨੂੰ ਮੈਂ ਵੀ ਦੱਸ ਦਿੰਦੀ ਆ।
ਚਲ ਆ ਜਾਓ।
ਤੁਰ ਫਿਰ ਤੁਰ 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 ਤੁਰ
ਆਹੋ, ਜੇ ਨਾ ਇਹ ਕਹੇ ਏਦਾਂ ਹੋਈ ਆ ਨਾ ਫਿਰ ਦੇ ਲਈ ਥੱਪੜ ਬਹੁਤ ਪੈਣੇ, ਤੈਨੂੰ ਦੱਸ ਦਿੱਤਾ ਮੈਂ।
ਤੁਰ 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 ਫਿਰ।
ਆਹੋ, ਤੈਨੂੰ ਦੱਸਤਾ।
ਲਾਤੀ ਤੀਲੀ ਪੂਰੀ, ਪੂਰਾ ਪਟਾਕਾ ਪਾਤਾ ਆ। ਚਲੀਏ, ਆ ਜਾਓ ਹੁਣ।
ਆ ਜਾ ਬੱਤੀ ਆ, ਕੁੰਡਾ ਨਾ ਖੋਲੋ ਬੱਕਰਾ ਉਹਦੇ ਅੰਦਰ ਤੋਂ ਆ ਲਾ ਕੇ ਆ ਵੇ।
ਉਹ ਮਾਮਾ ਕਈ ਕਈ ਕੋਈ ਨਾ, ਬਸ ਰੱਜਿਆ ਆ ਥੋੜਾ ਜਿਹਾ, ਥੋੜਾ ਜਿਹਾ ਜ਼ਿਆਦਾ।
ਰੱਜਿਆ ਨਹੀਂ ਹੋ ਸਕਦਾ।
ਮਣਾ ਕੈਮਰਾ ਲੁਕੋ ਕੇ ਰੱਖੀ, ਕੈਮਰਾ ਲੁਕੋ ਕੇ ਰੱਖੀ।
ਮੈਂ ਤੂੰ ਵੀ ਤੇਰੀ
ਅੱਛਾ ਹੈ
ਆਹੋ ਲੁਕੀ।
ਵੱਜਣੀਆਂ ਤੇਰੇ ਵੀ,
ਮੇਰੇ ਕਾਹਦੀ ਵੱਜਣੀ ਆ?
ਨਹੀਂ, ਜੇ ਤੁਹਾਨੂੰ ਇੰਨਾ ਯਕੀਨ ਆ ਗੋਪੀ ਤੇ, ਆ ਪੈਪ ਕਾਹਦੇ ਚੱਕਿਆ?
ਜੇ ਝੂਠ ਹੋਇਆ ਫੇਰ ਇਹਦੇ ਵੱਜਣੀਆਂ, ਜੇ ਝੂਠ ਹੋਇਆ ਫੇਰ ਇਹਦੇ ਵੱਜਣੀਆਂ।
ਨਹੀਂ ਗੱਲ ਗੱਲ ਹੈਗੀ ਰਿਸ਼ਤੇ ਦੀ।
ਹਾਂ ਕੀ ਹੁੰਦਾ? ਹਾਂ ਕੀ ਹੁੰਦਾ? ਹਾਂ ਕੀ ਹੁੰਦਾ? ਪਹਿਲਾਂ ਦੱਸ ਮੈਨੂੰ, ਹਾਂ ਕੀ ਹੁੰਦਾ? ਮੈਨੂੰ ਇਹੋ ਜਿਹਾ ਤੇਰੇ ਤੋਂ ਉਮੀਦ ਨਹੀਂ ਸੀ। ਤੈਨੂੰ ਮੈਂ ਦੱਸ ਦਿੱਤਾ ਹਰਾਮ ਦਿਆ, ਕੰਜਰਾ ਕੁੱਤਿਆ, ਤੈਨੂੰ ਮੈਂ ਦੱਸ ਦਿੱਤਾ ਗੋਗੀ।
ਉਹ ਵੀ ਨਾਲ ਹੀ ਰਲਿਆ।
ਬੰਦੇ ਦਾ ਪੁੱਤ ਬਣ ਜਾ, ਤੈਨੂੰ ਦੱਸਾਂ ਮੈਂ।
ਇਹ ਤਾਂ ਮੈਨੂੰ ਅੱਡੇ ਚੋਂ ਲੈ ਕੇ
ਅੱਡੇ ਤੋਂ ਲੈ ਕੇ ਆਇਆ, ਤੇਰੇ ਤੇ ਉਮੀਦ ਹੈ ਹੀ ਨਹੀਂ ਸੀ ਮੈਨੂੰ ਏਦਾਂ ਦੀ।
ਓਏ ਆ ਪਰੇ
ਕਦੇ ਵੀ ਨਹੀਂ ਹੋ ਸਕਦਾ ਮੈਨੂੰ ਵੀ ਗੋਪੀ ਏਦਾਂ ਦਾ ਕੰਮ ਕਰੂ। ਤੂੰ ਤਾਂ ਸ਼ਰਾਬੀਆਂ ਤੋਂ ਉੱਠ ਕੇ ਆ ਜਾਂਦਾ ਹੁੰਦਾ। ਜਿੱਥੇ ਸ਼ਰਾਬੀ ਸ਼ਰਾਬ ਪੀਂਦੇ ਹੁੰਦੇ, ਤੂੰ ਉੱਥੋਂ ਉੱਠ ਕੇ ਆ ਜਾਂਦਾ।
ਮੇਰਾ ਵਿਆਹ ਨਹੀਂ ਹੁੰਦਾ।
ਕਾਹਤੇ?
ਵਿਆਹ ਤੇਰਾ ਕਦੇ ਨਹੀਂ ਹੁੰਦਾ?
ਮੈਂ ਦੁੱਖ 'ਚ ਆ।
ਦੁੱਖ 'ਚ ਤਾਂ ਸ਼ਰਾਬ ਪੀਣੀ ਆ?
ਮੇਰਾ ਵਿਆਹ ਕਰਾਓ।
ਪਹਿਲਾਂ ਕਰਤੂਤਾਂ ਪੇ ਨੇ ਕੀਤੀਆਂ, ਹੁਣ ਮੋਹਰੇ ਪੁੱਤ ਕਰੂਗੇ, ਹਨਾ?
ਤੇ ਭਰਾ ਦੇ ਨਾਲ।
ਭਰਾ ਨੇ ਵੀ ਬਥੇਰਾ ਕੁਛ ਕੀਤਾ ਕੰਜਰ ਨੇ, ਭਰਾ ਨੇ ਕਿਹੜਾ ਨਹੀਂ ਕੀਤਾ?
ਤੇਰੇ ਨੇ।
ਮੇਰੇ ਨੇ ਕੀਤਾ, ਮੈਂ ਕਿਹੜਾ ਕਹਿੰਦੀ ਆ?
ਮਾੜਾ ਮੂੰਹ ਤਾਂ ਸੁੰਘ ਕੇ ਦੇਖਣਾ ਸੀ ਇਹਦਾ।
ਉਰੇ ਆ, ਦਿਖਾ।
ਨਹੀਂ, ਮੇਰਾ ਵਿਆਹ ਕਰਾਓ।
ਦਿਖਾ ਮੈਨੂੰ ਪਹਿਲਾਂ।
ਮੇਰੀ ਗੱਲ ਮੈਂ ਨਹੀਂ ਦਿਖਾਉਣਾ।
ਪਹਿਲਾਂ ਮੈਨੂੰ ਮੂੰਹ ਦਿਖਾ। ਦਿਖਾਲ ਮੈਨੂੰ ਮੂੰਹ।
ਇਹ ਨਹੀਂ ਦਿਖਾਉਣਾ।
ਦਿਖਾਲ ਮੈਨੂੰ।
ਉਹ ਤਾਂ ਸਹੀ, ਉਹ ਦੇਖ ਤਾਂ।
ਗੋਗੀ, ਸ਼ਰਮ ਹੈਗੀ ਤੈਨੂੰ?
ਮੈਨੂੰ ਇਹ ਲੈ ਕੇ ਆਇਆ।
ਨਹੀਂ ਗੋਪੀ, ਗੋਪੀ ਤਾਂ ਤੂੰ ਆਪ ਤਾਂ ਤੂੰ ਸ਼ਰਾਬ ਪੀਂਦਾ ਆ, ਸਾਰਿਆਂ ਨੂੰ ਪਤਾ ਤੂੰ ਪੀਂਦਾ ਹੈ ਨਾ।
ਕਹਿੰਦਾ ਤੇਰਾ ਤੂੰ ਛੜਾ।
ਗੋਪੀ ਤਾਂ ਕਦੀ ਪੀਂਦਾ ਨਹੀਂ, ਤੂੰ ਤਾਂ ਗੋਪੀ ਨੂੰ ਵੀ ਲਾਤਾ।
ਉਹ ਅਗਲੇ ਨੂੰ ਲੈ ਕੇ ਆਇਆ।
ਤੇ ਉਹ ਮੈਨੂੰ ਅੱਡੇ ਚੋਂ ਲੈ ਕੇ ਆਇਆ।
ਉਹ ਲੈ ਕੇ ਆਇਆ, ਉਹਨੇ ਕਿਹੜਾ ਉਹਦੇ ਢਾ ਕੇ ਮੂੰਹ ਚ ਪਾਈ ਆ ਹਨਾ।
ਹਾਂ।
ਮਾਰ ਦੋ ਮੈਨੂੰ, ਮਾਰ ਦੋ ਮੈਨੂੰ, ਜ਼ਹਿਰ ਦੇ ਦੇ ਹਰਾਮ ਦਿਆ, ਮੈਨੂੰ ਜ਼ਹਿਰ ਦੇ ਦੇ ਕੰਜਰਾ, ਮਾਰ ਦੇ ਮੈਨੂੰ।
ਯਾਰ
ਪਹਿਲਾਂ ਲੇਖੇ ਲੈ ਤੇਰੇ ਪੇ ਨੇ, ਸਾਰੀ ਉਮਰ ਮੈਂ ਧੱਕੇ ਖਾਦੇ, ਗਾਂਹ ਪਾਲ ਪਾਲ ਦੇਖਦੀ ਸੀ ਤੁਹਾਨੂੰ ਇੰਨੇ ਇੰਨਿਆਂ ਨੂੰ ਵੀ ਅੱਜ ਕੱਲ ਹੋਏ ਵੱਡੇ, ਕੱਲ ਹੋਏ ਵੱਡੇ।
ਯਾਰ ਤੈਨੂੰ ਵੀ ਨਹੀਂ ਸ਼ਰਮ ਆਈ ਉਸਤਾਦ?
ਮੈਨੂੰ ਨਹੀਂ ਸੀ ਪਤਾ ਵੱਡੇ ਹੋ ਗਏ ਤੁਸੀਂ ਆਹ ਕਰਤੂਤਾਂ ਕਰਨੀਆਂ, ਮੈਨੂੰ ਨਹੀਂ ਸੀ ਪਤਾ।
ਆਂਡਾ ਪਿਆ, ਆਮਲੇਟ ਲਿਆ ਫਸਟ ਕਲਾਸ।
ਗੋਪੀ, ਤੇਰੇ ਤੇ ਉਮੀਦ ਮੈਨੂੰ ਇਹ ਹੈ ਨਹੀਂ ਸੀ ਜਿਹੀ ਇਹ ਤੂੰ ਕੀਤੀ ਆ। ਤੈਨੂੰ ਮੈਂ ਦੱਸ ਦਿੱਤਾ, ਮਾਰ ਮੈਂ ਹੁਣ ਮੈਂ ਮਰੀ ਆ, ਹੁਣ ਨਹੀਂ ਮੈਂ ਜੀਂਦੀ, ਹੁਣ ਮੈਂ ਮਰੀ ਆ ਬਸ।
ਨਾ ਦਾ ਨਾੜ ਦਾ।
ਹੁਣ ਮੈਂ ਅੱਜ ਵੀ ਮਰੀ ਤੇ ਕੱਲ ਵੀ ਮਰੀ।
ਯਾਰ ਮੈਂ ਕੀ ਕਰਾਂ ਯਾਰ ਗੋਗੀ, ਦੇਖ ਕਿੱਦਾਂ।
ਮੈਂ ਜ਼ਿੰਦਗੀ ਮੇਰੀ ਮੈਂ ਜੀਂਦੀ, ਮੈਂ ਜੀਂਦੀ,
ਇੱਕ minute, excuse me, why do this?
ਹੂੰ।
ਕਿਆ
ਕੱਲ ਵੀ ਮਰੀ ਤੇ ਮੈਂ ਅੱਜ ਵੀ ਮਰੀ। ਹੁਣ ਅੱਗੇ ਮੈਂ ਜੀਂਦੀ ਸੀ, ਹੁਣ ਮੈਂ ਮਰੀ ਆ। ਆ ਚੱਕੀ ਮਨੀ, ਚੱਕੀ 10 20 ਰੁਪਈਏ ਆਹ ਚੱਕੀ
ਮੈਂ
ਉਹ ਆ ਗਈ ਆ।
ਆਂਡਾ ਆ, 20 ਰੁਪਏ ਦਾ ਵਿਕਦਾ। ਅੱਜ ਵੀ ਮੁੱਕੀ ਤੇ ਮੈਂ ਕੱਲ ਵੀ ਮੁੱਕੀ, ਤੈਨੂੰ ਮੈਂ ਦੱਸ ਦਿੱਤਾ ਬਸ।
ਤੈਨੂੰ 20 ਰੁਪਏ ਦੀ ਪਈ, ਉਧਰ ਮੁੰਡਾ ਤੇਰਾ ਸ਼ਰਾਬ ਚ ਲੱਗ ਗਿਆ, ਤੈਨੂੰ 20 ਰੁਪਈਆਂ ਦੀ ਪੈ ਗਈ, ਆਂਡਾ 20 ਰੁਪਏ ਦਾ ਆਇਆ।
ਗੋਪੀ ਮਨੀ, ਤੂੰ ਮੌਤ ਚਾਹੁੰਦਾ ਮੇਰੀ?
ਲੈ ਫੜ।
ਚਾਹੁੰਦਾ ਹੈ ਨਾ?
ਅੱਖਾਂ ਦੇ ਕਿੱਦਾਂ ਦੇ
ਗੋਪੀ, ਇਹਨਾਂ ਨੂੰ ਦੇਖ ਕੇ ਮੌਤ ਆਉਂਦੀ ਆ।
ਨਹੀਂ ਨਹੀਂ, ਹਾਂ ਦੇਖ ਲੈ ਉਹ ਮੈਂ ਮਨੀ ਸ਼ਰਮ, ਮੈਂ ਉਹਨੂੰ, ਉਹ ਮੈਨੂੰ ਕਹਿ ਕੇ ਲਿਆਇਆ, ਮੈਂ ਉਹਨੂੰ ਦੱਸਤਾ, ਮੈਂ ਕਿਹਾ ਤੇਰੇ ਵੱਜਣੀਆਂ ਜੇ ਝੂਠ ਆ, ਮੈਂ ਤੇਰੀਆਂ ਸੌਹਾਂ ਖਾਨੀ ਆ, ਮੈਂ ਹਰ ਇੱਕ ਕੋਲ ਤੇਰੀਆਂ ਸੌਹਾਂ ਖਾਨੀ ਆ।
ਯਾਰ ਮੇਰਾ ਦੇਖ, ਮੇਰਾ ਮਨ ਪੁੱਛਿਆ ਜਾਣੇ, ਠੀਕ ਹੈ, ਸੌਂ ਨਾ ਖਾਏਗਾ।
ਹਾਂ ਕੀ ਹੋ ਗਿਆ
ਤੈਨੂੰ ਕੀ ਪਤਾ ਗੰਗਾਧਾਰੀ ਸ਼ਕਤੀਮਾਨ ਸੀ, ਤੈਨੂੰ ਪਤਾ ਇਸ ਗੱਲ ਦਾ? ਯਾਰ ਦੇਖ, ਮੇਰਾ ਰਿਸ਼ਤਾ ਮੁੜ ਗਿਆ, ਬਾਥਰੂਮ ਦੇਖੋ ਮੁੜ ਗਿਆ ਹੁਣ ਯਾਰ ਇਹ ਮਾਤੜ ਸਾਡੀ।
ਫੇਰ ਤੂੰ ਸ਼ਰਾਬਾਂ ਥੋੜੀ ਪੀਣੀ ਆ।
ਫੇ ਤੂੰ ਸ਼ਰਾਬਾਂ ਪੀਣੀਆਂ ਆ?
ਯਾਰ ਮੇਰਾ ਕਦੇ ਵਿਆਹ ਨਹੀਂ ਹੁੰਦਾ।
ਮੇਰਾ ਟਰੰਕ ਮੰਮਾ ਤੇਰੇ ਵਾਲਾ ਨਹੀਂ?
ਇਹ ਮੋਹਨ ਫੌਜੀ ਦਾ ਜੀ, ਫੌਜੀ ਦਾ ਜੀ।
ਅੱਛਾ, ਫੌਜੀ ਦਾ ਹੈ।
ਜੇ ਕਿਤੇ ਮਾਸੀ ਨੂੰ ਪਤਾ ਲੱਗ ਗਿਆ ਉਹਨੇ ਜੂਤ ਉਹ ਫੇਰਨਾ ਤੇਰੇ।
ਸਾਲਾ ਉਹਦੇ ਟਰੰਕ ਤੇ ਨਾ ਉੱਦਾਂ ਰੱਖ ਕੇ।
ਨਹੀਂ, ਆ ਗੋਗੀ ਦਾ ਦੇਖ ਕਿੱਦਾਂ ਗਲਾਸੀਆਂ ਤੇ ਗਲਾਸੀਆਂ ਚਾੜੀ ਜਾਂਦਾ, ਗੋਗੀ ਦਾ ਸ਼ਰਮ ਹੀ ਲਾਈ ਆ।
ਆ ਮੋਹਨ ਫੌਜੀ ਦਾ ਜੀ, ਮੋਹਨ ਫੌਜੀ ਦਾ ਜੀ।
ਉਹ ਆਮਲੇਟ ਲੈ ਕੇ ਆਈ ਇੱਕ।
ਤੇਰੀ ਬੁੜੀ ਇੱਥੇ ਢਾਬੇ ਤੇ।
ਮਾਤਾ ਇਹਦੇ ਵੀ ਪੈਣੀਆਂ ਚਾਹੀਦੀਆਂ ਵਿੱਚੇ।
ਖੋਖੇ ਤੇ ਬੈਠਾ, ਖੋਖੇ ਤੇ ਬੈਠਾ।
ਥੱਪੜ ਤਾਂ ਮੇਰਾ ਤੇਰੇ ਵੀ ਜੀ ਕਰਦਾ ਮਾਰਨੇ ਨੂੰ।
ਨਹੀਂ, ਗੱਲ ਪਤਾ ਕੀ ਹੈ, ਦੇਖੋ, ਮੈਂ ਹੈਗਾ ਹੀ ਛੜਾ ਛਾਣ ਬੰਦਾ, ਠੀਕ ਹੈ ਯਾਰ, ਸਾਡਾ ਦਿਲ ਕਰਦਾ ਹੀ ਆਈਏ, ਸਾਡੀ ਤੀਵੀਂ ਕਵੇ ਜਾਂ ਤੁਸੀਂ ਆਓ ਫਲਾਣਾ।
ਤੇ ਆ ਤੇਰੇ ਲੱਛਣਾਂ ਨੂੰ ਮੈਂ ਕਰਦੀ ਸੀ ਪਹਿਲਾਂ ਵਿਆਹ? ਕਿੰਨੇ ਰਿਸ਼ਤੇ ਮੋੜੇ ਤੂੰ?
ਯਾਰ, ਉਦੋਂ ਅਸੀਂ ਨਹੀਂ ਸੀਗੇ ਪ੍ਰਪੇਅਰ, ਹੁਣ ਹੋਏ।
ਹੁਣ ਪ੍ਰਪੇਅਰ ਹੋ।
ਇੱਧਰ ਹੋ ਕੇ ਗੱਲ ਕਰਿਆ ਕਰ।
ਮੈਂ ਛੱਡ ਮੜੀਆਂ ਆਈਆਂ ਮਾਤਾ, ਮਾਤਾ ਛੱਡ ਮੜੀਆਂ ਆਈਆਂ।
ਅਸੀਂ ਹੁਣ ਪ੍ਰਪੇਅਰ ਹੋਏ ਆ, ਠੀਕ ਨਹੀਂ? ਮੇਰੇ ਆ ਮੇਰਾ ਦਿਲ ਕਰਦਾ ਵਿਆਹ ਕਰਾਉਣ ਨੂੰ।
ਅੱਖਾਂ ਅੱਖਾਂ ਹਰਾਮ ਦੇ ਅੱਖਾਂ, ਅੱਖਾਂ ਕੀ ਕਹਿੰਦੀਆਂ ਤੇਰੀਆਂ?
ਮੇਰੇ
ਅੱਖਾਂ ਕੀ ਕਹਿੰਦੀਆਂ ਪਹਿਲਾਂ ਦੱਸ ਮੈਨੂੰ।
ਕੌਣ?
ਕੀ ਕਹਿੰਦੀਆਂ ਅੱਖਾਂ ਤੇਰੀਆਂ?
ਮੈਂ ਭੈਣ ਦਾ ਮੇਰੇ ਭਰਾ ਨਸ਼ਿਆਂ ਤੇ ਲਾਉਣਾ,
ਉਹ ਆਪ ਲੈ ਕੇ ਆਇਆ ਮੈਨੂੰ।
ਸ਼ਰਾਬ ਤੇ ਲਾਉਣਾ ਮੇਰੇ ਭਰਾ ਨੂੰ।
ਬਾਏ do
ਭੁਜੀਆ ਦਾ ਹਾਲ ਦਾ ਲਿਆ ਦੇ।
ਨਹੀਂ ਮੇਰੇ
ਮਨੀ ਤੂੰ ਦਬਕਣਾ ਦਾ ਕੀ ਹੈ? ਤੂੰ ਬੱਚੇ ਪੋਰੇ ਭੁਜੀਆ ਦੱਸਦਾ।
ਮੈਂ ਐਵੇਂ ਤੈਨੂੰ ਪਤਾ ਹੀ ਆ।
ਮੇਰੇ ਤਾਂ ਮੁੰਡਿਆਂ ਨੂੰ ਦੇਖ ਦੇਖ ਕੇ ਹੌਲ ਪੈਂਦੇ, ਉਹ ਕੀ ਬਣ ਗਿਆ ਉਹਦਾ, ਸੁੱਕ ਗਿਆ
ਹਾਂ ਲੈ, ਮੇਰਾ ਫਿਕਰ ਨਹੀਂ ਨਾ।
ਯਾਰ, ਮੈਂ ਜਿਹੜਾ ਜਨਾਨੀ ਦੁੱਖੋ ਯਾਰ, ਮੇਰੀ 31 ਸਾਲ ਉਮਰ ਹੋ ਗਈ ਆ, ਮੇਰੀ ਲੱਗਦਾ ਮੇਰੀ ਤੀਵੀਂ ਪ੍ਰੀ ਵੈਡਿੰਗ ਕਰਾਉਣ ਨੂੰ ਮੇਰਾ ਵੀ ਦਿਲ ਕਰਦਾ।
ਬਿਮਾਰ ਹੋ ਕੇ, ਮੂੰਹ ਇੰਨਾ ਕੁ ਨਿਕਲ ਗਿਆ ਮਨੀ। ਮੈਂ ਭੰਦਾ ਨਹੀਂ ਬੋਤਲ, ਮੈਂ ਬੋਤਲ ਭੰਦਾ ਨਹੀਂ ਆ, ਤੈਨੂੰ ਮੈਂ ਦੱਸ ਦਿੱਤਾ ਬਸ।
ਮਾਤਾ ਮੈਨੂੰ ਮਹਿੰਗੀ ਲੱਗਦੀ ਇਹ।
ਮੈਂ ਗੋਗੀ ਮਰ ਜਾਣਾ ਤੂੰ, ਗੋਲੀ ਲੱਗਣਿਆ ਚੜ ਜਾਣੀ
ਉਹ
ਓ
ਤੈਨੂੰ,
ਟਰੰਕ ਦਾ ਤਾਂ ਬੈਲੈਂਸ ਬਣਾ ਦਿੰਦੇ।
ਸਾਲਾ ਬੈਲੈਂਸ ਬਣਾ ਆਇਆ ਇੰਨਾ ਹੀ।
ਤੈਨੂੰ ਚੜ ਜਾਣੀ ਹੈ। ਫਲਾਣੀ ਤੁਹਾਨੂੰ ਸ਼ਰਾਬਾਂ, ਫਲਾਣੀ ਤੁਹਾਨੂੰ ਸ਼ਰਾਬਾਂ, ਫਲਾਣੀ ਫਲਾਣੀ ਸ਼ਰਾਬਾਂ ਤੁਹਾਨੂੰ ਫਲਾਣੀ।
ਉਹ ਮੇਰੇ ਪੱਥਰੀ ਆ, ਪੱਥਰੀ ਆ, ਖਾਣਾ ਆ।
ਪੱਥਰੀ ਤੇਰੇ ਨਹੀਂ, ਉਹਦੇ ਹੀ ਆ ਪੱਥਰੀ।
ਓਏ, ਉਹ ਭਰਾ ਵੀ ਨਿਕਲਿਆ ਨਹੀਂ ਹੈ।
ਮੈਂ ਤਾਂ ਅਮਾ ਪਾਣੀ ਲੱਗਦਾ, ਮੈਂ ਤਾਂ ਪਾਣੀ ਲੱਗਦਾ, ਮੈਂ ਤਾਂ ਪਾਣੀ ਲੱਗਦਾ।
ਦਿਖਾ ਤਾਂ ਮੈਨੂੰ
ਓਏ ਭੈਣ, ਓ
ਆਹ ਤਾਂ ਪਾਣੀ ਆ, ਆਹ ਤਾਂ ਪਾਣੀ ਆ। ਆ ਲੈ ਲੈ ਲੈ, ਇਹ ਤਾਂ
ਓ ਸ਼ੁਗਲ ਕਰਦੇ ਈ, ਤੈਨੂੰ ਛੇੜਦੇ
ਮਨੀ।
ਯਾਰ। ਹੁਣ ਕਾਕੇ ਦੇ ਘਰ
ਗੋਪੀ ਏਦਾਂ ਜਹਿ ਜਾਂਦੀ ਹੋ ਜਾਂਦੀ ਆ, ਜਹਿ ਜਾਂਦੀ ਨਿਕਲ ਜਾਂਦੀ ਆ।
ਨਹੀਂ ਸ਼ੁਗਲ।
ਮੈਨੂੰ ਅਟੈਕ ਆ ਜਾਂਦਾ ਫੇਰ ਏਦਾਂ ਹੀ।
ਫੇਰ
ਇਹਨੇ ਅੱਗੇ ਇੱਕ ਦਿਨ ਮੈਨੂੰ ਇਹਨੇ ਸਤਾਇਆ ਇਹਨੇ,
ਹੈ
ਉਹ
ਜਦੋਂ ਆ ਬਾਂਦਰ ਜਿਹਾ ਇਹਨੂੰ ਲਿਆਇਆ।
ਗੋਪੀ, ਗੋਪੀ ਏਦਾਂ, ਗੋਪੀ ਏਦਾਂ ਜਹਿ ਜਾਂਦੀ ਹੋ ਜਾਂਦੀ ਆ।
ਇਹ ਮੈਨੂੰ ਅੱਡੇ ਚੋਂ ਲੈ ਕੇ ਆਉਂਦੇ ਆ।
ਅਗਲਿਆਂ ਦੇ ਤਾਂ ਅੱਗੇ ਦਿਲ ਕਮਜ਼ੋਰ ਆ, ਅੱਗੇ ਤੁਹਾਨੂੰ ਪਤਾ ਕਿੰਨਾ
ਹੈਂ
ਉਹਦਾ ਉਹਦਾ ਅੱਗੇ ਭਰਾ ਜਾਣ
ਕੁਛ ਉਹਨਾਂ ਨੇ ਝੱਲਿਆ
ਉਹ
ਵਾਲਾ।
ਜੀਪਾਂ ਦੇ ਵਿੱਚ ਜਾਂਦੇ ਜਾਂਦੇ।
ਗੋਪੀ, ਮੈਂ ਤੇਰੀਆਂ ਸੌਹਾਂ ਖਾਂਦੀ ਆ ਹਰ ਪਕੌੜਾ।
ਮੈਂ ਹੋ ਲੱਗੇ, ਸੌ ਲੱਗੇ, ਤੇਰੀ ਸੌ ਲੱਗੇ, ਮੈਂ ਵੀ ਪਾਣੀ ਸੀ, ਸੌ ਲੱਗੇ।
ਏਦਾਂ ਕਾਹਦੇ ਕੀਤਾ?
ਨਹੀਂ, ਉਹਦੇ ਵਿੱਚ ਟੇਸਟ ਤਾਂ ਹੋਊਗਾ ਹੀ, ਇਹ ਪਾਣੀ ਕਿਹਦਾ।
ਉਹ ਤੋਂ ਤਾਂ ਆਪਣਾ ਭਰਾ ਨਹੀਂ ਭੁੱਲਿਆ ਹਲੇ।
ਨਹੀਂ, ਪਾਣੀ ਆ।
ਭਰਾ ਨਹੀਂ ਭੁੱਲਿਆ, ਤੇਰਾ ਭਰਾ ਮੁੱਕ ਗਿਆ।
ਨਹੀਂ ਦਾਰੂ।
ਸਗਨੇ ਕੰਮ ਕਾਹਨੂੰ
ਉਹ ਇਹ ਹਾਏ,
ਇਹ ਹਾਏ,
ਬੋਲਦਾ ਤੂੰ?
ਓਏ ਹਾਏ, ਇਹ ਤੇਰੇ ਚ ਕੀ ਆ ਗਿਆ?
ਇਹ ਹਾਏ, ਇਹ
ਮਾਤਾ,
ਇਹ ਤੇਰੇ ਚ
ਹਾਏ,
ਮਾਤਾ
ਕੀ ਆ ਗਿਆ?
ਇਹ ਹਾਏ ਕੀ ਹੁੰਦਾ?
ਛੱਡ ਮੜੀਆਂ ਆਈਆਂ, ਤੂੰ ਮੇਰੇ ਨਾਲ ਹਰ ਵੇਲੇ ਭਗਾਉਂਦੀ ਰਹਿੰਦੀ।
ਇਹ ਤੇਰੇ ਚ ਕੀ ਆ ਗਿਆ? ਇਹ ਹੈਲੋ
ਛੱਡ।
ਨਹੀਂ,
ਨਹੀਂ
ਤੂੰ ਵੀ ਦੇਖ, ਹਰ ਵੇਲੇ ਨਹੀਂ, ਹਰ ਵੇਲੇ ਨਹੀਂ ਪਕਾਈਦਾ ਹੁੰਦਾ, ਹਰ ਵੇਲੇ ਨਹੀਂ ਮਾਂ ਨੂੰ ਮਾਰੀਦਾ ਹੁੰਦਾ, ਹਰ ਵੇਲੇ ਨਹੀਂ ਮਾਰੀਦਾ ਹੁੰਦਾ ਮਾਂ ਨੂੰ।
ਉਹ ਸ਼ੁਕਰ ਕੀਤਾ।
ਲੈ ਕੇ ਪਤਾ ਨਹੀਂ ਤੇ ਮੈਨੂੰ ਨਹੀਂ ਪਤਾ, ਮੈਂ ਮਹਿਕ ਲੈ ਕੇ ਦੇਖਿਆ।
ਤੈਨੂੰ ਵੀ ਪਤਾ ਸੀ।
ਇੱਕ ਮੈਂ ਦੱਸਿਆ, ਇੱਕ ਤੁਸੀਂ ਮੇਰੇ ਤੇ ਵੀ
ਉਹ 20 ਰੁਪਏ ਚੱਕ ਲਿਆ ਇੱਥੋਂ,
ਉਹ ਗੋਗੀ ਦੀ ਨਿਗਾਹ ਸੀ।
ਉਹ ਤਾਂ
ਦੇ ਦੇ ਆਂਡਾ, ਦੇ ਦੇ ਮੁੰਡੇ ਨੂੰ।
ਨਹੀਂ, ਆ ਕੀ ਕੰਮ ਆ ਪਹਿਲਾਂ ਦੱਸ ਮੈਨੂੰ ਤੂੰ ਹੁਣ।
ਉਹ ਮੇਰੀ ਗੱਲ, ਉਹਦੇ ਸੈੱਲ ਘਟੇ ਆ, ਆਂਡਾ ਦੇ ਦੇ,
ਨਹੀਂ ਨਹੀਂ
ਸੈੱਲ ਪੂਰੇ ਹੋ ਜਾਊਗੇ।
ਦੇ ਦੇ, ਚੱਲ ਹੋ ਦੇਸੀ ਅੰਡਾ।
ਅਮਾ ਪਹਿਲੇ ਤਾਂ ਫਿਲਹਾਲ ਹੀ ਜਰਾ
ਆ ਜਿਹੜੀਆਂ ਉੱਥੇ ਰੱਖਿਆ ਸੀ ਕਲੋਲਪਾ, ਕਲੋਲਾਂ ਜਿਹੜੀਆਂ ਕਹਿੰਦੇ ਆ, ਕਲੋਲਾਂ ਨੇ ਨੱਕ ਚ ਲਾਈ, ਕਲੋਲ ਦਾ ਨਾਮ ਇਹਦੇ ਵਿੱਚ ਲਾਈ ਆ ਤੇ ਕਲੋਲ
ਨੱਕ 'ਚ ਕਲੋਲ ਨਾ ਲਾ ਗੋਗੀ।
ਕੋਈ ਵੀ ਨਹੀਂ ਲਾਈ ਆ, ਕੋਈ ਵੀ ਨਹੀਂ ਲਾਈ ਆ।
ਆ ਆ ਆ ਤੇ ਲਾਈ ਆ ਨੱਕ ਚ ਤੇਰੇ ਦਿੱਤੀ ਤੂੰ।
ਨੱਕ 'ਚ ਕਲੋਲ ਨਾ ਲਾਈ ਦੀ ਹੁੰਦੀ ਇਹ 'ਚ।
ਉਹ ਗੋਗੀ ਲੈ ਪੱਥਰੀ ਖੁਰ ਜੂਗੀ ਖਾ। ਮੈਂ ਪੱਥਰੀ ਕਰਕੇ ਖਾਰਾ ਹੀ ਪੀਤਾ, ਸੌਂਹ ਲੱਗੇ ਤੇਰੀ ਸੌਂਹ ਲੱਗੇ, ਮੈਂ ਆ ਸ਼ਰਾਬ ਸ਼ਰੂਬ ਪੀਂਦਾ।
ਮੈਂ ਗੋਪੀ ਇਹ ਕੰਮ ਨਹੀਂ ਕਰਨ ਦੇਣੇ, ਸ਼ਰਾਬਾਂ ਸ਼ਰੂਬਾਂ ਮੇਰੇ ਘਰ ਨਹੀਂ। ਮੈਨੂੰ ਤਾਂ ਅੱਗੇ ਹੀ ਮੈਂ ਬਥੇਰੀ ਰੱਜੀ ਤੇਰੇ ਪੇ ਤੋਂ, ਉਹਨੇ ਮੈਨੂੰ
ਉਹ ਪਾਣੀ ਆ, ਦੇਖ ਲਿਆ ਪਾਣੀ ਜਿਹੜਾ।
ਗੱਲ ਸੁਣ ਲਾ ਮੇਰੀ, ਗੱਲ ਸੁਣ ਲਾ ਗੋਗੀ, ਇੱਕ ਗੱਲ ਆ, ਜਿਹਦੀ ਮਾਂ ਨੇ ਉਹਦੇ ਪੇ ਦੀ ਸ਼ਰਾਬ ਦੀ ਬੋਤਲ ਖਾਤਰ ਨਾ ਆਪਣੇ ਚਾ ਮਾਰੇ ਹੋਣ, ਉਹਦੇ ਪੁੱਤ ਦੇ ਹੱਥ ਦੇ ਵਿੱਚ ਸ਼ਰਾਬ ਦੀ ਬੋਤਲ ਚੰਗੀ ਨੀ ਲੱਗਦੀ।
ਬਥੇਰਾ ਦੁਖੀ ਕੀਤਾ, ਸਾਰੀ ਉਮਰ ਕੱਟੀ ਹੋ ਆ ਮੈਂ।
ਜਸਟ ਸਿਰਫ ਤੇਰੇ ਨਾਲ ਮਜ਼ਾਕ ਕਰਦੇ ਸੀ।
ਹਰ ਵੇਲੇ ਮਜ਼ਾਕ ਆ,
ਸ਼ੁਗਲ ਅಯ್या, just fun baby, just fun baby.
ਹਰ ਵੇਲੇ ਮਜ਼ਾਕ ਆ।
ਵਿਚਾਰੀ ਦਾ ਦਿਲ ਵੀ ਦੇਖੋ ਕਿੰਨੇ ਦੁੱਖ, ਉਹ ਤਾਂ ਮੈਨੂੰ ਦੇਖ ਕੇ ਝੂਲੀ ਜਾਂਦੀ।
ਮਨੇ
ਤੇਰੇ ਮਨੀ ਪੱਥਰੀਆਂ ਮਾੜਾ ਕਿੰਨਾ ਹੋ ਗਏ।
ਤੇਰੇ ਸਾਲਿਆ ਪੱਥਰੀ ਆਈਆਂ।
ਮੈਂ ਸੱਚੀ ਮਨੀ ਵੱਲ ਦੇਖ ਕੇ ਮੈਨੂੰ
ਆ ਡੈਗਦਾ
ਆਹ ਦੇ ਕੀ ਕਰਦਾ,
ਲੱਗੀ ਚੰਗੀ ਲੱਗਦੀ,
ਜੇ ਆ।
ਆਹ ਦੇ ਕੀ ਕਰਦਾ।
ਰੋਟੀ ਚੰਗੀ ਲੱਗਦੀ?
ਮੈਂ ਸਵਾਦ ਹੀ ਲੱਗਦੀ।
ਸਵੇਰੇ ਘੇ ਇੰਨਾ ਪਾ ਕੇ ਖਾਦਾ, ਸੌ ਲੱਗੇ ਛੋਲੇ ਦੀ ਸਬਜ਼ੀ ਬਣਾਈ ਏਡੀ ਏਡੀ।
ਅੱਡੀ ਦਾ ਓਡਾ ਮੱਖਣੀ ਦਾ ਡਲਾ।
ਤੈਂ ਮੁੜ ਕੇ ਨਹੀਂ ਇਹ ਕੰਮ ਮੇਰਾ ਮਜ਼ਾਕ ਮਜ਼ੂਕ ਮੇਰੇ ਨਾਲ ਕੋਈ ਮਜ਼ਾਕ ਨਹੀਂ ਕਰਨਾ।
ਤੈਂ ਮੁੜ ਕੇ ਚਪੇੜ ਨਹੀਂ ਚੱਕਣੀ। ਤੈਂ ਮੇਰਾ ਵਿਆਹ ਕਰਨ, ਮੈਂ ਸੱਚੀ ਪੀਉ, ਮੈਂ ਸੱਚੀ ਤੇਰੇ ਸਿਰ ਚੜ ਕੇ ਪੀਉ, ਸੱਚੀ ਪੀਉ।
ਵਿਆਹ ਤੇਰਾ ਕਰ ਦੇਣਾ, ਕਰ ਦੇਣਾ, ਤੇਰਾ ਡੋਲਾ ਚੜਾ ਲੈਣਾ ਤੇਰਾ। ਲੱਭ ਕੇ ਲਿਆ ਦੇ, ਲਿਆ ਦੇ ਕੋਈ ਤੇਰੇ ਲਈ।
ਤੂੰ ਓਏ ਭੈਣ ਚੋ, ਤੂੰ ਕੋ ਕਹਿੰਦਾ ਨਹੀਂ ਓਏ।
ਛੱਡ ਦੋ ਮੈਨੂੰ।
ਚਲੋ ਮੇਰਾ ਵੀ ਕਰੋ, ਮੇਰਾ ਵੀ ਕਰੋ, ਪਹਿਲਾਂ ਮੇਰਾ।
ਤੇ ਚਾਚੀ ਵੀ
ਪਹਿਲਾਂ ਮੇਰਾ ਜਿਹੜਾ 3 ਸਾਲ ਇਹ ਤੋਂ ਵੱਡਾ ਉਹਦਾ ਨਹੀਂ ਹੁੰਦਾ ਤਾਂ ਇਹਦਾ ਕਿੱਦਾਂ ਹੋ ਜਾਊ?
ਤੇਰਾ ਵੀ ਕਰ ਦੇਣਾ, ਤੇਰਾ ਵੀ ਕਰ ਦੇਣਾ, ਤੇਰਾ ਵੀ ਕਰ ਦੇਣਾ।
ਸਾਲਿਆ ਮੇਰਾ ਨਾ ਹੋ ਲੈਣ ਦੋ ਕਿਤੇ। ਲਾ ਗੁੱਡੀ ਮਾਸੀ, ਗੁੱਡੀ ਮਾਸੀ ਨੂੰ ਫੋਨ ਲਾ ਤੂੰ ਕਹ।
ਹਾਂ
ਪਹਿਲਾਂ ਤਾਂ ਨਾ ਇੱਕ ਡੱਬੇ ਵਾਲਾ ਨੀਕਰ ਦਾ ਸੈੱਟ ਵਧੀਆ ਇਹਨੂੰ ਲਿਆ ਕੇ ਦੋ। ਇਹ ਭੈਣ ਚੋ ਪਤਾ ਨਹੀਂ ਕਿਹਦਾ ਚੱਕ ਕੇ 24
ਨਹੀਂ ਗੋਪੀ, ਆ ਤੂੰ ਕੰਮ ਗਲਤ ਕੀਤਾ।
ਮੇਰੀ ਗੱਲ ਸੁਣ,
ਨੰਬਰ ਦਾ ਸੈੱਟ ਪਾਇਆ।
ਆ ਉੱਚੀ ਕਿੰਨੀ ਆ ਕੁੜੀਆਂ ਵਾਲਾ?
ਕੁੜੀ ਦਾ ਹੀ ਆ, ਹੁਣ ਕੀ ਦੱਸੀਏ।
ਕੁੜੀ ਦਾ ਹੀ ਚੱਕ ਕੇ ਲਿਆ ਆ ਨਾਈਟ ਸੂਟ ਭੈ ਜੋ। ਗੁੱਗੀ ਪੀਲਾ ਸਾਲਾ ਪੱਥਰੀ ਉੱਪਰ, ਪੀਲਾ ਸਾਲਾ ਪੱਥਰੀ
ਆ ਡਾਇਲੌਗ ਜਿਹਾ ਕਿੱਥੋਂ ਮਾਰਿਆ?
ਬਸ ਕਰ ਹੁਣ।
ਦੇ ਇਦਾਂ ਹੀ ਆ
ਨਹੀਂ ਆ ਖਾਰਾ ਹੈ, ਦਿਖਾ ਮੈਨੂੰ।
ਸੌਂਸ।
ਖਾਰਾ ਆ ਗੋਪੀ, ਦੇਖ ਤਾਂ ਸਹੀ,
ਟੈਕਨੋਲੋਜੀ ਆ।
ਨਹੀਂ ਤੁਹਾਨੂੰ ਸਾਲੋ ਕੋਈ ਹੋਰ ਟੇਚੀ ਨਹੀਂ ਮਿਲਿਆ?
ਚੱਲ
ਫੌਜੀ ਭਾਜੀ ਦਾ ਆਪਣੇ ਦਾ ਮੇਨ ਅੱਧਾ ਸਰਦਾਰ ਸਾਹਿਬ,
ਫੌਜੀ ਭਾਜੀ
ਸਲੂਟ ਮਾਰਨਾ ਚਾਹੀਦਾ।
ਸਰਦਾਰ ਸਾਹਿਬ ਸੌਰੀ, ਲਵ you ਆ ਤੈਨੂੰ।
ਆ ਜਾ।
ਗੋਗੀ, ਮੈਂ ਗੋਪੀ ਮੇਰੀ ਗੱਲ ਸੁਣ ਲੈ ਇੱਕ ਹਨਾ, ਮਜ਼ਾਕ ਹੁੰਦਾ ਰਾਹ ਰਾਹ ਦਾ, ਐਦਾਂ ਦੇ ਮਜ਼ਾਕ ਮੈਨੂੰ ਨਹੀਂ ਪਸੰਦ ਹੈਗੇ। ਦੇਖ ਨਾ ਸਿੱਧੀ ਤੈਨੂੰ ਮੈਂ ਗੱਲ ਦੱਸਾਂ, ਮੈਨੂੰ ਅਟੈਕ ਟੂਕ, ਮੈਂ ਤਾਂ ਅੱਗੇ ਬਿਮਾਰ ਆ, ਪਰ ਸਾਜਨ ਨੂੰ ਪੁੱਛ, ਮੈਂ ਪਹਿਲਾਂ ਦਵਾਈ ਲੈ ਕੇ ਆਈ ਜਾ ਕੇ,
ਆ ਮੈਂ ਦਵਾਈ ਦਵਾ ਕੇ ਲੈ ਕੇ ਆਇਆ।
ਉਹ ਯਾਰ ਤੈਨੂੰ ਛੇੜਦੇ
ਹਨਾ। ਇਹ ਕਿਹੜਾ ਮਜ਼ਾਕ ਸੀ ਤੂੰ ਜਿਹੜਾ ਮੇਰੇ ਨਾਲ ਮਜ਼ਾਕ ਕੀਤਾ, ਪਹਿਲਾਂ ਦੱਸ ਮੈਨੂੰ।
ਛੇੜਦੇ ਹੀ, ਤੈਨੂੰ ਛੇੜਦੇ ਹੀ।
ਛੇੜਦੇ ਸੀ ਤੇ ਮਾਰ ਦੂੰਗਾ ਕਿਸੇ ਦਿਨ, ਮੈਨੂੰ ਏਦਾਂ ਹੀ ਮੈਨੂੰ ਅਟੈਕ ਆ ਜਾਣਾ, ਫੇਰ ਲੈ ਲਈ ਮਾਂ ਜਿੱਥੋਂ ਲੈਣੀ ਆ। ਸਿੱਧੀ ਗੱਲ ਤੈਨੂੰ ਦੱਸਾਂ ਮੈਂ, ਤੈਨੂੰ ਤਾਂ ਸ਼ਰਮ ਹੀ ਹੈ ਨਹੀਂ, ਗੋਗੀ ਵੀ ਨਾਲ ਹੀ ਰਲ ਗਿਆ।
ਚਾਚੀ ਮੈਨੂੰ ਤਾਂ ਅੱਡੇ 'ਚੋਂ ਲੈ ਕੇ ਆਉਂਦੇ ਧੱਕੇ ਨਾਲ।
ਮੈਂ ਮੰਮੀ ਨੂੰ ਪਾਗਲ ਬਣਾਉਣਾ ਹੈ, ਸ਼ਰਮ ਨਹੀਂ ਆਉਂਦੀ ਤੈਨੂੰ ਮਾਂ ਨੂੰ ਸਤਾਉਂਦੇ ਨੂੰ?
ਆਹੋ, ਮੈਂ ਹੁਣ ਕੀ ਕਹਾਂ?
ਉਹ ਛੇੜਦੇ ਹੀ, ਸ਼ੁਗਲ ਕੀਤਾ।
ਮੈਂ ਸ਼ੁਗਲ ਕੀਤਾ ਆ, ਅੱਜ ਤੈਨੂੰ ਕਰ ਦਿੱਤੀ ਐ ਸ਼ੁਗਲ ਵਾਲੀ ਗੱਲ, ਤੈਨੂੰ ਮੈਂ ਦੱਸਾਂ, ਮੁੜ ਕੇ ਮੈਨੂੰ ਇਦਾਂ ਦੀ ਗੱਲ ਨਾ ਕਰੀ।
ਹਰ ਵੇਲੇ ਮਾਂ ਨੂੰ ਨਾਸਤਾ, ਤੈਨੂੰ ਦੱਸਾਂ ਨਾਸਤਾ ਵਿੱਚੇ ਤੂੰ ਮੇਰੇ ਭਰਾ ਨੂੰ ਘੜੀਸ ਲਾਂਦਾ ਬਿਨਾਂ ਗੱਲ ਤੋਂ, ਵਿਚਾਰਾ ਗਰੀਬ ਕੀ ਕਹਿੰਦਾ?
ਉਹਦਾ ਤਾਂ ਸਾਰਾ ਕਸੂਰ ਆ।
ਉਹ ਕੀ ਕਹਿੰਦਾ ਮਨੀ, ਵਿੱਚੇ ਉਹਨੂੰ ਗਰੀਬ ਨੂੰ ਘੜੀਸ ਲਾਂਦਾ।
ਗੋਪੀ ਅੱਜ ਤੋਂ ਬਾਅਦ ਯਾਰ ਮੰਮੀ ਨੇ ਏਦਾਂ ਦਾ ਮੇਰਾ ਭਰਾ ਕਰੀ ਨਾ।
ਉਹ ਮੈਂ ਆ ਮੈਂ ਨਹੀਂ ਮੈਂ ਤਾਂ
ਪਤਾ ਕਿੱਦਾਂ ਦਿਲ ਹੈਗਾ ਕਮਜ਼ੋਰ। ਦੇਖ ਸਮੇਂ ਕਿਹੜੇ ਆ, ਭਰਾ ਦਾ ਰੋਗ, ਠੀਕ ਆ, ਪੁੱਤਾਂ ਦਾ ਰੋਗ, ਵਿਆਹ ਨਹੀਂ ਹੁੰਦੇ।
ਹਾਂ, ਹੁੰਦੇ ਹੀ ਆ ਮਾਂ ਨੂੰ।
ਤੇ ਭਰਾ ਨਾਲ ਕਾਹਦੇ ਰਲਾਤੇ?
ਭਰਾ ਦਾ ਕਿਹੜਾ ਹੋਇਆ?
ਭਰਾ ਕਿਹੜਾ ਚੱਜਦਾ ਆ ਮੇਰਾ, ਮੈਂ ਕੀ ਕਰਾਂ?
ਉਹਦਾ ਨਹੀਂ ਦਿਲ ਕਰਦਾ ਆਪਣੇ ਮੈਂ ਕੀ ਲੱਗਣੇ ਉਹਦੇ ਨਿਆਣੇ ਤੇਰੇ ਭਤੀਜਿਆਂ ਨੂੰ ਚੀਜ਼ਾਂ ਲੈ ਕੇ, ਬੋਕਰ ਲੈ ਕੇ, ਨਾਪੀਆਂ ਲੈ ਕੇ ਜਾਵੇ ਨਾਨਕੀ
ਭਤੀਜੇ।
ਉਹ ਵੀ ਭੈਣ ਚੋ ਅਸੀਂ ਲੈ ਕੇ ਦੇਈਏ।
ਸ਼ਾਹ। ਹੁਣ ਤੱਕ ਜੇ ਨਾ ਮਾਮੇ ਨਾਲ ਵਿਆਹ ਹੋਇਆ ਹੁੰਦਾ ਸਾਰਾ, ਹੁਣ ਤੱਕ ਉਹਦੇ ਭਤੀਜਿਆਂ ਦੇ ਆਪਾਂ ਭੰਗੜੇ ਪਾਉਣੇ ਸੀਗੇ, ਝਾਪੇ ਲਾਉਣੇ ਸੀ।
ਲੋਹੜੀਆਂ ਮਨਾਉਣੀਆਂ ਸੀ।
ਹੈ
ਉਹ ਵੀ ਯਾਰ ਇਹੀ ਕਰਨਾ ਸੀ।
ਤੇ ਚਾਰ ਹੀ ਸੀ ਉਹਦਾ ਮੇਰੇ ਮਾਮੇ ਦਾ ਮੁੰਡਾ।
ਬਾ ਹੁਣ ਤੂੰ ਉਹ ਗੱਲ ਛੱਡ, ਇਹ ਤਾਂ ਜਸਟ ਸਿਰਫ ਤੇਰੇ ਨਾਲ ਮਜ਼ਾਕ ਕੀਤਾ।
ਮੁੰਡਾ ਦੇ ਕਿੰਨਾ ਮਾੜਾ ਹੋ ਗਿਆ, ਮੈਨੂੰ ਤਾਂ ਇਹੀ ਫਿਕਰ ਆਪਣੇ ਮੁੰਡੇ ਦਾ ਹੀ ਆਈ ਜਾਂਦਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਿਹੜੀ ਸ਼ਰਾਬ ਆ ਹਨਾ, ਇਹ ਹਮੇਸ਼ਾ ਘਰ ਖਰਾਬ ਕਰਦੀ ਹੁੰਦੀ ਆ।
ਹਾਂ ਹਾਂ ਪਤਾ।
ਮੈਨੂੰ ਇਸ ਚੀਜ਼ ਦਾ ਪਤਾ ਆ ਸਾਰੀ ਗੱਲ ਦਾ।
ਹਾਂ,
ਇਹਦਾ ਸਿਰਫ ਤੇਰੇ ਨਾਲ ਮਜ਼ਾਕ ਕੀਤਾ।
ਹਾਂ,
ਇਹ ਤਾਂ ਕੀਤਾ ਵੀ ਅੱਖਾਂ ਖੋਲ, ਤੁਸੀਂ ਕਹਿੰਦੇ ਤੇਰਾ ਭਰਾ ਪੀਂਦਾ ਨਹੀਂ, ਪੀਂਦਾ ਆ।
ਪੀਂਦਾ
ਹੁਣ ਨਹੀਂ ਪੀਂਦਾ, ਪਹਿਲਾਂ ਪੀਂਦਾ ਸੀ, ਭਰਾ ਫੇਰ ਚੱਲ ਜਾਂਦੇ।
ਪਤਾ। ਮੇਰੀ ਗੱਲ ਸੁਣ, ਬੰਦੇ ਜਦੋਂ ਪੀਂਦੇ ਆ, ਘਰ ਜਾ ਕੇ ਤੀਵੀਆਂ ਨਾਲ ਲੜਦੇ ਆ, ਵੀ ਉਹਨਾਂ ਦੇ ਨਿਆਣਿਆਂ ਤੇ ਬੁਰਾ ਪ੍ਰਭਾਵ ਪੈਂਦਾ ਆ। ਇਹ ਚੀਜ਼ਾਂ ਬਹੁਤ ਕੀ ਆ, ਇਸ ਚੀਜ਼ਾਂ ਦਾ ਬਹੁਤ ਪ੍ਰਭਾਵ ਪੈਂਦਾ ਆ।
ਹਾਂ, ਹਮ।
ਸੋ ਇਸ ਚੀਜ਼ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਹਨਾ ਗੋਗੀ, ਸ਼ਰਾਬ ਤੋਂ।
ਉਹ ਤਾਂ ਆਪ ਰੋਜ਼ ਪਾਈਆ ਲਾ ਕੇ ਪੈਂਦਾ ਸੀ ਨਾ ਸਲਾਹ ਲਾਉਂਦਾ।
ਨਹੀਂ, ਤੈਨੂੰ ਤਾਂ ਪਤਾ ਹੀ ਆ ਵੀ ਮਾਂ ਤਾਂ ਅੱਗੇ ਪੇਜ ਦੀ ਵੀ ਦੁਖੀ ਕੀਤਾ।
ਉਹ ਯਾਰ ਮੈਂ ਤਾਂ ਜਸਟ ਤੈਨੂੰ ਸਿਰਫ ਸਮਝਾਉਂਦਾ ਸੀ।
ਆਪਾਂ ਚੰਗਾ ਕੀਤਾ ਤੁਹਾਨੂੰ ਦੱਸਤਾ।